ਮੈਂ ਤਾਂ ਸਿਰਫ ਉਸ ਅਬਿਨਾਸ਼ੀ ਪ੍ਰਭੂ ਦਾ ਸੇਵਕ ਹਾਂ। ਮੈਂ ਉਸ ਦੇ ਹੁਕਮ ਅਨੁਸਾਰ ਹੀ ਕੰਮ ਕਰਦਾ ਹਾਂ। ਜੇ ਆਪ ਹੁਕਮ ਦਿਓ ਤਾਂ ਮੈਂ ਇਹਨਾਂ ਨੂੰ ਛੁਡਾ ਨਹੀਂ ਸਕਦਾ, ਜਦ ਤੱਕ ਕੋਈ ਪੁੰਨ ਦਾਨ ਇਹਨਾਂ ਦੇ ਪਾਪਾਂ ਦੇ ਬਦਲੇ ਨਾ ਕੀਤਾ ਜਾਵੇ। ਰਾਜਾ ਜਨਕ ਮੁਸਕਰਾਏ ਅਤੇ ਕਿਹਾ, ਧਰਮਰਾਜ ਜੀ, ਲਓ, ਇਹ ਇੱਕ ਘੜੀ ਦਾ ਨਾਮ ਸਿਮਰਨ ਹੈ। ਇਹਦੇ ਮਹਾਤਮ ਨਾਲ ਜਿੰਨੇ ਵੀ ਇਹ ਦੁਖੀ ਜੀਵ ਛੁੱਟ ਸਕਦੇ ਹਨ, ਉਹਨਾਂ ਨੂੰ ਛੱਡ ਦਿਓ। ਧਰਮਰਾਜ ਨੇ ਤੁਰੰਤ ਤੋਲ ਕਰਵਾਈ। ਇੱਕ ਪਾਸੇ ਸਾਰੇ ਨਰਕੀ ਜੀਵਾਂ ਦੇ ਪਾਪ ਰੱਖੇ ਗਏ ਅਤੇ ਦੂਸਰੇ ਪਾਸੇ ਰਾਜਾ ਜਨਕ ਦੇ ਇੱਕ ਘੜੀ ਦੇ ਸਿਮਰਨ ਦਾ ਪੁੰਨ। ਪਰ ਕਮਾਲ ਹੋ ਗਿਆ, ਸਾਰੇ ਪਾਪ ਉਸ ਇੱਕ ਘੜੀ ਦੇ ਸਿਮਰਨ ਦੇ ਅੱਗੇ ਰੱਤਾ ਭਰ ਵੀ ਭਾਰੀ ਨਾ ਹੋ ਸਕੇ। ਸਿਮਰਨ ਦਾ ਮਹਾਤਮ ਇੰਨਾ ਵੱਡਾ ਸੀ ਕਿ ਨਰਕ ਪੂਰਾ ਖਾਲੀ ਹੋ ਗਿਆ। ਸਾਰੇ ਜੀਵ ਬੰਧਨ ਤੋਂ ਛੁੱਟ ਗਏ ਤੇ ਉਹਨਾਂ ਦੇ ਚਿਹਰਿਆਂ।